wishav warta ਦੇਖ ਰਹੇ ਹੋ ਤੁਸੀਂ। ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਲੁਧਿਆਣਾ ਪੱਛਮੀ ਦੇ ਚੋਣ ਪ੍ਰਚਾਰ ਦੇ ਨਾਲ। ਲੁਧਿਆਣਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਪ੍ਰਚਾਰ ਤੇਜ਼ ਹੋ ਚੁੱਕਾ ਤੇ ਇਸੇ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਸੰਜੀਵ ਅਰੋੜਾ ਦੇ ਲਈ ਸਤਪਾਲ ਮਿੱਤਲ ਰੋਡ ਦੇ ਉੱਪਰ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਉਦਘਾਟਨ ਮੌਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਕੈਬਨਿਟ ਮੰਤਰੀ aman arora ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਆਪਣੀ ਸਿਆਸੀ ਤਕਰੀਰ ਦੇ ਵਿੱਚ ਵਿਰੋਧੀ ਸਿਆਸੀ ਪਾਰਟੀਆਂ ਤੇ ਜੰਮ ਕੇ ਨਿਸ਼ਾਨੇ ਸਾਧੇ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਆਗੂ ਮਹਿੰਦਰ ਭਗਤ, ਬਰਿੰਦਰ ਗੋਇਲ, ਤਰੁਣਪ੍ਰੀਤ ਸੌਂਦ ਅਤੇ ਹੋਰ ਕਈ ਕੈਬਨਿਟ ਮੰਤਰੀ ਇਸ ਸਿਆਸੀ ਇਕੱਠ ਦੇ ਵਿੱਚ ਮੌਜੂਦ ਰਹੇ। ਇਸ ਮੌਕੇ ਲਾਲਜੀਤ ਸਿੰਘ ਭੁੱਲਰ ਤੇ ਸ਼ੈਰੀ ਕਲਸੀ ਵੀ ਮੌਜੂਦ ਰਹੇ। ਕੈਬਨਿਟ ਮੰਤਰੀ ਤਰੁਣਪ੍ਰੀਤ ਸੋਧ ਨੇ ਇੱਥੇ ਮੌਜੂਦ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਹਾਈ ਕਮਾਨ ਨੇ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ ਹੈ ਤੇ ਇਸ ਦੇ ਲਈ ਪਾਰਟੀ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ। ਸੋਧ ਨੇ ਕਿਹਾ ਕਿ ਅਸਲ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਇੱਕ ਜਾਣੇ ਪਛਾਣੇ ਚਿਹਰੇ ਦੀ ਜ਼ਰੂਰਤ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵਿੱਚ ਇਹ ਸਾਰੀਆਂ ਖੂਬੀਆਂ ਨੇ। ਇਸ ਕਰਕੇ ਉਹਨਾਂ ਨੇ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਉਮੀਦਵਾਰ ਨੂੰ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ।
ਸਾਥੀਓ, ਇੱਕ ਗੱਲ ਨੋਟ ਕਰ ਲਿਓ, ਇਨਸਾਨ ਜਦੋਂ ਸਮਾਜ ਦੇ ਵਿੱਚ ਉੱਠਦਾ, ਬਹਿੰਦਾ, ਜਿਉਂਦਾ, ਉਹਨੂੰ ਇੱਕ ਪਹਿਚਾਣ ਦੀ ਜ਼ਰੂਰਤ ਹੁੰਦੀ ਹੈ, ਇੱਕ ਪਹਿਚਾਣ ਦੀ। ਉਹ ਪਹਿਚਾਣ, ਕਿਉਂਕਿ ਇਨਸਾਨ ਸਮਾਜਿਕ ਪ੍ਰਾਣੀ ਹੈ, ਉਹ ਪਹਿਚਾਣ, ਉਹ ਰੁਤਬਾ ਕਿ ਲੋਕਾਂ ਦੀ ਸੇਵਾ ਕਰਨ ਲਈ, ਲੋਕਾਂ ਦੇ ਕੰਮ ਕਰਵਾਉਣ ਲਈ, ਲੋਕਾਂ ਦੀ ਤਹਿ ਦਿਲ ਦੀ ਗਹਿਰਾਈ 'ਚ ਜਾ ਕੇ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਹੈ ਉਹਨਾਂ ਦਾ ਹੱਲ ਕਰਾਉਣ ਲਈ ਇੱਕ ਪਹਿਚਾਣ ਦੀ ਜ਼ਰੂਰਤ ਹੁੰਦੀ ਹੈ। ਤੇ ਜਿਹੜੀ ਪਹਿਚਾਣ ਹੁੰਦੀ ਹੈ ਉਹ ਇਨਸਾਨ ਨੂੰ ਪੋਲੀਟੀਕਲ ਪਾਰਟੀਆਂ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਇੱਕ ਤਖੱਲੁਸ ਲੱਗਦਾ, ਇੱਕ ਟੈਗ ਲੱਗਦਾ ਕਿ ਫਲਾਣਾ ਬੰਦਾ ਇਹ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹੈ।
ਇਹ ਸਾਡੇ ਨਾਲ ਜਿਹੜੇ ਮੇਅਰ ਖੜੇ ਆ, ਇਹ Punjab ਦੇ ਪਹਿਲੇ ਵੂਮਨ ਮੇਅਰ ਹੈ, ਪਹਿਲੇ। ਦੇਖੋ ਤੁਹਾਡੀ ਪਾਰਟੀ ਦੀ ਸੋਚ, ਹਰ ਵਰਗ ਨੂੰ ਅੱਗੇ ਲਿਆਂਦੇ ਆ, ਚਾਹੇ ਉਹ ਭੈਣਾਂ ਹੋਣ, ਚਾਹੇ ਉਹ ਕੋਈ ਰਿਲੀਜਨ ਹੋਵੇ, ਕੋਈ ਕਾਸਟ ਹੋਵੇ। ਇਹ ਦੇਖੋ ਕਿੱਡੀ ਵੱਡੀ ਪਦਵੀ ਤੇ ਹੈਗੇ ਔਰ ਇਹਨਾਂ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਜਦੋਂ ਕਾਉਂਸਲਰ ਦੇ ਇਲੈਕਸ਼ਨ ਲੜੇ ਸੀ ਕਿ ਮੈਨੂੰ ਇੰਨੀ ਪਦਵੀ ਮਿਲੂਗੀ, ਔਰ ਬੜੇ ਜੋਰਾਂ ਸ਼ੋਰਾਂ ਨਾਲ ਕੰਮ ਵੀ ਕਰ ਰਹੇ ਆ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਨੂੰ ਮੈਂਬਰ ਪਾਰਲੀਮੈਂਟ 2022 ਚ ਬਣਾਇਆ, ਮੈਂ ਉਦੋਂ ਵੋਟਾਂ ਨਹੀਂ ਮੰਗੀਆਂ ਸੀ, ਮੇਰੀ ਕੋਈ ਕਮਿਟਮੈਂਟ ਨਹੀਂ ਸੀ, ਮੇਰੀ ਕੋਈ ਆਬਲੀਗੇਸ਼ਨ ਨਹੀਂ ਸੀ। ਮੈਂ ਸ਼ੌਕ ਨਾਲ ਕੰਮ ਕੀਤਾ, ਮੈਨੂੰ ਸ਼ੌਕ ਹੈ ਕੰਮ ਕਰਨ ਦਾ। 3 ਸਾਲ ਮੈਂ ਲੁਧਿਆਣੇ ਲਈ ਬਹੁਤ ਕੁਝ ਕੀਤਾ। ਥੋੜੇ ਜਿਹੇ ਜਿਹੜੇ ਕੰਮ ਕੀਤੇ ਮੈਂ ਤੁਹਾਨੂੰ ਹੁਣੇ ਦੱਸਦਾ, ਪਰ ਜਦੋਂ ਬੰਦਾ ਆਪਣਾ ਸ਼ੌਕ ਪੂਰਾ ਕਰਦਾ, ਉਹ ਕਿਸੇ ਤੇ ਅਹਿਸਾਨ ਨਹੀਂ ਕਰਦਾ, ਉਹ ਆਪਣੇ ਆਪ ਤੇ ਅਹਿਸਾਨ ਕਰਦਾ, ਕਿਉਂਕਿ ਉਹਨੂੰ ਖੁਸ਼ੀ ਮਿਲਦੀ ਹੈ। ਹੁਣ ਜਦੋਂ ਕਿ ਮੈਂ ਜਗ੍ਹਾ ਜਗ੍ਹਾ ਜਾ ਕੇ ਵੋਟਾਂ ਮੰਗ ਰਿਹਾ, ਮੇਰੀ ਆਬਲੀਗੇਸ਼ਨ ਵੀ ਹੈ ਔਰ ਮੇਰੀ ਡਿਊਟੀ ਵੀ ਬਣਦੀ ਹੈ। ਹੁਣ ਮੈਂ ਸ਼ੌਕ ਦੇ ਨਾਲ ਆਪਣਾ ਕਰਤੱਵ ਵੀ ਪੂਰਾ ਕਰੂੰਗਾ, ਤਿੰਨ ਗੁਣਾ ਕੰਮ ਕਰੂੰਗਾ, ਤਿੰਨ ਗੁਣਾ ਮੈਂ ਤੁਹਾਨੂੰ।
ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਤਰਨਪ੍ਰੀਤ ਸੋਹਣ ਜੀ ਨੇ, ਸੰਜੀਵ ਜੀ ਨੇ ਬੜੇ ਵਿਸਤਾਰ ਦੇ ਵਿੱਚ ਅੱਜ ਦੀ ਇਸ ਮੀਟਿੰਗ ਦੇ ਵਿਚਾਰ ਚਰਚਾ ਕੀਤੀ ਹੈ। ਮਕਸਦ ਬੜਾ ਕਲੀਅਰ ਹੈ, ਬੜਾ ਸਪਸ਼ਟ ਹੈ ਕਿ ਲੁਧਿਆਣਾ ਵੈਸਟ ਦੀ ਇਹ ਇਲੈਕਸ਼ਨ ਜਿਹੜੀ ਆਪਣੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰੇ, ਬਹੁਤ ਹੀ ਜਾਂਬਾਜ਼ ਤੇ ਦਿਲਦਾਰ ਸਾਥੀ ਸ਼੍ਰੀ ਗੁਰਪ੍ਰੀਤ ਗੋਗੀ ਜੀ ਦੇ ਚਲਾਣੇ ਦੇ ਨਾਲ ਖਾਲੀ ਹੋ ਗਈ ਸੀਗੀ, ਇਸ ਸੀਟ ਨੂੰ ਜਿੱਤ ਕੇ ਮੁੜ ਦੁਬਾਰਾ ਆਮ ਆਦਮੀ ਪਾਰਟੀ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ ਝੋਲੀ ਪਾਉਣਾ ਹੈ। ਇਸ ਮਕਸਦ ਲਈ ਆਪਾਂ ਸਾਥੀਓ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਮੈਂ ਸਮਝਦਾ ਕਿ ਜਦੋਂ ਦਾ ਸੰਜੀਵ ਅਰੋੜਾ ਜੀ ਦੇ ਨਾਮ ਦਾ ਐਲਾਨ ਹੋਇਆ ਹੈ, ਉਦੋਂ ਦਾ ਹੀ ਇੱਕ ਨਵਾਂ ਉਤਸ਼ਾਹ, ਨਵਾਂ ਜੋਸ਼ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕਾਂ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਇਹੋ ਜਿਹੀ ਸ਼ਖਸੀਅਤ, ਕਿਉਂਕਿ ਰਾਜਨੀਤੀ ਆਪਾਂ ਕਾਹਦੇ ਵਾਸਤੇ ਕਰਦੇ ਹਾਂ, ਵੋਟਾਂ ਲੋਕ ਕਾਹਦੇ ਵਾਸਤੇ ਪਾਉਂਦੇ ਨੇ? ਰਾਜਨੀਤੀ ਦੇ ਵਿੱਚ ਮੈਂ ਹਮੇਸ਼ਾ ਕਹਿਣਾ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਤੁਸੀਂ ਅੱਜ ਬਹੁਤ ਸਾਰੇ ਸਾਥੀ, ਬਹੁਤ ਸਾਰੇ ਐਮਸੀ ਸਾਹਿਬਾਨ, ਵਾਰਡ ਇੰਚਾਰਜ ਸਾਹਿਬਾਨ, ਪਾਰਟੀ ਦੇ ਲੁਧਿਆਣਾ ਲੋਕਲ ਯੂਨਿਟ ਦੇ ਸਾਰੇ ਅਹੁਦੇਦਾਰ ਸਾਹਿਬਾਨ, ਉਹ ਵੀ ਅੱਜ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਸਾਥੀ ਜਿਨ੍ਹਾਂ ਦੀਆਂ ਵਾਰਡਾਂ ਦੇ ਵਿੱਚ ਔਰ ਅੱਗੇ ਬੂਥਾਂ ਦੇ ਵਿੱਚ ਡਿਊਟੀਆਂ ਲੱਗੀਆਂ ਨੇ, ਉਹ ਵੀ ਮੇਰੇ ਸਾਥੀਓ, ਵੀਰੋ, ਉਹ ਤੁਸੀਂ ਇੱਥੇ ਮੌਜੂਦ ਹੋ। ਅੱਜ ਇਹ ਚੋਣ ਦਾ ਆਗਾਜ਼ ਜਦੋਂ ਹੋਣ ਜਾ ਰਿਹਾ ਹੈ, ਆਪਾਂ ਇੱਕੋ ਹੀ ਗੱਲ ਹੈ ਜਿਹੜੀ ਇੱਕੋ ਹੀ ਗੱਲ ਸਾਰਿਆਂ ਨੇ ਲੋਕਾਂ ਦੇ ਵਿੱਚ ਜਾ ਕੇ ਕਰਨੀ ਹੈ ਕਿ ਚਾਹੇ ਭਾਈ ਸਾਡੇ ਉਮੀਦਵਾਰ ਦਾ ਕਿਸੇ ਉਮੀਦਵਾਰ ਦੇ ਨਾਲ ਮੁਕਾਬਲਾ ਕਰ ਲਓ, ਤਰਾਜੂ 'ਚ ਤੋਲ ਲਓ, ਚਾਹੇ ਸਾਡੀ ਸਰਕਾਰ ਦੀ, ਆਪਣੀ ਸਰਕਾਰ ਦੀ 3 ਸਾਲ ਦੀ ਕਾਰਗੁਜ਼ਾਰੀ ਪਿਛਲੀਆਂ ਸਰਕਾਰਾਂ ਦੇ 20, 25, 30, 50 ਸਾਲਾਂ ਦੀ ਕਾਰਗੁਜ਼ਾਰੀ ਦੇ ਨਾਲ ਤੋਲ ਲਓ, ਤੇ ਚਾਹੇ ਪਾਰਟੀ ਦੀ ਵਰਕਿੰਗ ਦਾ ਤੁਲਨਾ ਕਿਸੇ ਹੋਰ ਪਾਰਟੀ ਦੇ ਨਾਲ ਤਰਾਜ਼ੂ ਦੇ ਵਿੱਚ ਤੋਲ ਲਓ। ਜਦੋਂ ਮਹਿਜ਼ ਇੰਨੀ ਗੱਲ ਲੋਕਾਂ ਨੂੰ ਜਚਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਗੇ ਵੀਰੋ, ਤੇ ਮੈਂ ਤੁਹਾਨੂੰ ਆਪਦੇ 32 33 ਸਾਲ ਦੇ ਰਾਜਨੀਤਿਕ ਤਜਰਬੇ ਤੋਂ ਮੈਂ ਬੜੇ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਇੱਕ ਰਿਕਾਰਡ ਤੋੜ ਜਿੱਤ ਹੈ ਜਿਹੜੀ ਉਹ ਤੁਹਾਡੀ ਲੁਧਿਆਣਾ ਵੈਸਟ ਤੋਂ ਹੋਣ ਜਾ ਰਹੀ ਹੈ।
ਉਧਰ Punjab ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ ਤੇ ਵੱਖੋ ਵੱਖਰੇ ਵਿਭਾਗਾਂ ਦੇ ਵੱਲੋਂ ਇਸ ਨੂੰ ਲੈ ਕੇ ਗਤੀਵਿਧੀਆਂ ਲਗਾਤਾਰ ਜਾਰੀ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲਗਾਤਾਰ ਵੱਖੋ ਵੱਖਰੇ ਵਿਭਾਗਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦਿਆਂ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਮੁਕਤਸਰ ਵਿਖੇ ਪਹੁੰਚ ਕੇ ਅਹਿਮ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਹਲਕਾ ਵਿਧਾਇਕ ਵੀ ਮੌਜੂਦ ਸਨ। ਇਸ ਮੌਕੇ ਜ਼ਿਲ੍ਹੇ ਦੇ ਪ੍ਰਮੁੱਖ ਅਫਸਰ ਵੀ ਮੌਜੂਦ ਸਨ। ਇਸ ਮੀਟਿੰਗ ਦੇ ਵਿੱਚ ਡਾਕਟਰ ਬਲਬੀਰ ਸਿੰਘ ਵੱਲੋਂ ਜ਼ਿਲ੍ਹੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਨੂੰ ਲੈ ਕੇ, ਖਾਸ ਤੌਰ ਤੇ ਨਸ਼ਿਆਂ ਦੇ ਵਿਰੁੱਧ ਜੋ ਗਤੀਵਿਧੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਹਾਸਲ ਕੀਤੀ ਗਈ ਹੈ। ਇਸ ਮੌਕੇ ਕੈਬਨਿਟ ਮੰਤਰੀ ਨੇ ਦੱਸਿਆ ਕਿ ਸਰਕਾਰ ਵੱਲੋਂ ਨਸ਼ਿਆਂ ਦੀ ਸਪਲਾਈ ਲਾਈਨ ਨੂੰ ਪੂਰੀ ਤਰ੍ਹਾਂ ਨਾਲ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸਾਰਥਕ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਉਹਨਾਂ ਨੇ ਦੱਸਿਆ, ਜੇਕਰ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਵੇਚਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਕਿਸੇ ਵੀ ਕਿਸਮ ਤੇ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਇਸ ਦੇ ਨਾਲ ਹੀ Punjab ਸਰਕਾਰ ਵੱਲੋਂ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਨਾ ਕਰ ਸਕੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੋ ਵੀ ਵਿਅਕਤੀ ਨਸ਼ਾ ਛੱਡਣਾ ਚਾਹੁੰਦੇ ਨੇ, Punjab ਸਰਕਾਰ ਵੱਲੋਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਉਹਨਾਂ ਦੇ ਲਈ ਸਹੂਲਤਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ।
ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ Bhagwantmann ਜੀ ਨੇ ਲੁਧਿਆਣੇ ਤੋਂ ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਸੀ। ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਹਾਂ। ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈੱਡ ਸੀਗੇ ਡੀ ਐਡਿਕਸ਼ਨ ਦੇ ਵਿੱਚ, ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ 300 ਬੈੱਡ ਕੀਤੇ ਆ, ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਸ ਤੋਂ ਸਿਵਾਏ ਜਿਹੜੇ ਸਾਡੇ ਓਟ ਸੈਂਟਰ ਹੈ, ਬਹੁਤ ਅੱਛੇ ਚੱਲ ਰਹੇ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਲੋਕਾਂ ਨੂੰ ਵਿਸ਼ਵਾਸ ਹੋ ਰਿਹਾ। ਔਰ ਇਹ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ Punjab ਸਰਕਾਰ ਦੀ, ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ, ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ, ਕ੍ਰਾਈਮ ਹੈ, ਜਿਹੜਾ ਪੈਟੀ ਕ੍ਰਾਈਮ ਹੈ, ਸਨੈਚਿੰਗਸ, ਹੋਰ ਜਿੰਨਾ ਵੀ ਤੁਹਾਡੇ ਲੁੱਟਾਂ ਖੋਹਾਂ, ਉਹਨੂੰ ਵੀ ਠੱਲ੍ਹ ਪੈ ਰਹੀ ਆ। ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰ ਕਰਾਊਡਡ ਹੈ, ਉਹਦੇ 'ਚ ਜ਼ਿਆਦਾ ਜਿਹੜੀ ਓਵਰ ਕਰਾਊਡਿੰਗ ਹੈ ਉਹ ਜਿਹੜੇ ਡਰੱਗ ਰਿਲੇਟਡ ਕੇਸਿਸ ਆ ਉਹਦੇ ਕਰਕੇ ਆ, ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ, ਪ੍ਰੋਡਕਟਿਵਿਟੀ ਵਧੇਗੀ। ਔਰ ਇਹਦੇ ਵਾਸਤੇ ਅਸੀਂ ਕੰਪਰੀਹੈਂਸਿਵ ਵਿਊ ਲੈ ਕੇ, ਜਿਸ ਤਰ੍ਹਾਂ ਮੈਂ ਦੱਸਿਆ ਵੀ 300 ਜਿਹੜੇ ਅਸੀਂ de addiction beds plus rehab, ਤੇ ਇਹਦੇ ਨਾਲ ਅਸੀਂ ਸਕਿੱਲ ਡਿਵੈਲਪਮੈਂਟ, ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰ ਓਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਆ। ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ HIV ਤੋਂ, ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ, ਕਾਲੇ ਪੀਲੀਏ ਤੋਂ ਬਚਣਗੇ, ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ, ਕੰਮ ਸਿੱਖਣਗੇ, ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਵੀ ਕਿਹੜੇ ਕਿਹੜੇ ਉਹਨਾਂ ਨੂੰ ਸਕਿੱਲ ਚਾਹੀਦੇ ਆ, ਸੌਫਟ ਸਕਿੱਲ ਕਿਹੜੇ ਕਿਹੜੇ ਆ, ਖੇਤੀਬਾੜੀ ਤੇ ਆਧਾਰਿਤ ਕਿਹੜੇ ਕਿਹੜੇ ਆ, ITI 'ਚ ਕਿਹੜੇ ਕਿਹੜੇ ਸਿੱਖ ਸਕਦੇ, ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਜ਼ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ। ਉਹਦੇ ਵਾਸਤੇ ਜਿਵੇਂ ਖੇਤੀਬਾੜੀ 'ਚ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ 'ਚ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਔਰ ਉਹਦੇ 'ਚ ਇੱਕ ਮੇਜਰ ਕੰਪੋਨੈਂਟ ਸਬਸਿਡੀ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜਿਹੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਣੇ ਕੋਈ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਬੱਸ ਖਰੀਦਣਾ ਚਾਹੁੰਦਾ, ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਹਾਂ।
ਉਧਰ ਕਣਕ ਦੀ ਖਰੀਦ ਨੂੰ ਲੈ ਕੇ Punjab ਸਰਕਾਰ ਵੱਲੋਂ ਮੰਡੀਆਂ ਦੇ ਵਿੱਚ ਸੁਚਾਰੂ ਪ੍ਰਬੰਧ ਕੀਤੇ ਗਏ ਨੇ। ਇਸੇ ਦੇ ਚੱਲਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਵੱਲੋਂ ਪਠਾਨਕੋਟ ਦੀਆਂ ਮੰਡੀਆਂ ਦਾ ਦੌਰਾ ਕੀਤਾ ਗਿਆ ਅਤੇ ਮੰਡੀਆਂ ਦੇ ਵਿੱਚ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਲਾਲਚੰਦ ਕਟਾਰੂ ਚੱਕ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਲਗਭਗ 28 ਲੱਖ ਮੀਟ੍ਰਿਕ ਟਨ ਕਣਕ ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਹੈ, ਜਿਸ ਵਿੱਚੋਂ 24.5 ਲੱਖ ਮੀਟ੍ਰਿਕ ਟਨ ਖਰੀਦ ਕੇ ਬਣਦੀ ਰਕਮ ਦਾ ਭੁਗਤਾਨ ਵੀ ਕਿਸਾਨਾਂ ਨੂੰ ਕੀਤਾ ਜਾ ਚੁੱਕਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਆਈ ਫਸਲ ਦਾ ਦਾਣਾ ਦਾਣਾ ਚੁੱਕਿਆ ਜਾਵੇਗਾ ਤੇ Punjab ਸਰਕਾਰ ਵੱਲੋਂ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਨੂੰ ਲੈ ਕੇ ਸੁਚਾਰੂ ਪ੍ਰਬੰਧ ਕੀਤੇ ਗਏ ਨੇ।
Punjab ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਮਤਲਬ ਸਿਲਸਿਲੇ ਦੇ ਤਹਿਤ ਅੱਜ ਮੈਂ ਫਿਰ ਆਪਣੀ ਦਾਣਾ ਮੰਡੀ ਤਾਰਾਗੜ੍ਹ ਦੇ ਵਿੱਚ ਆਇਆ। ਸੋ ਡੇ ਬਾਈ ਡੇ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ ਸਾਰੇ Punjab ਦੇ ਅੰਦਰ ਹੀ। ਸੋ ਹੁਣ ਤੱਕ Punjab ਦੀ ਮੰਡੀਆਂ ਦੇ ਵਿੱਚ 28 ਲੱਖ MT ਦੇ ਕਰੀਬ ਜਿਹੜੀ ਉਹ ਅਰਾਈਵਲ ਪਹੁੰਚੀ ਹੈ ਔਰ ਇਹਦੇ ਵਿੱਚੋਂ 24.5 ਲੱਖ ਦੇ ਕਰੀਬ ਜਿਹੜੀ ਆ ਉਹ ਅਸੀਂ ਖਰੀਦ ਚੁੱਕੇ ਹਾਂ ਤੇ ਲਗਭਗ 2500 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ MSP ਦੇ ਮੁਤਾਬਕ ਬਣਦਾ, ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਆਦੇਸ਼ ਹੈ ਕਿ ਪ੍ਰੋਕਿਉਰਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ, ਮਜ਼ਦੂਰ ਨੂੰ, ਆੜ੍ਹਤੀ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਆ ਉਹਨਾਂ ਦਾ ਮੈਂ ਖੁਦ ਮੰਡੀਆਂ 'ਚ ਜਾ ਕੇ ਮੇਰੀ ਸਾਰੀ ਜਿਹੜੀ ਮੇਰੇ ਅਫੀਸਰ ਸਾਹਿਬਾਨ ਨੇ, ਉਹ ਵੀ ਲਗਾਤਾਰ ਪਲ ਪਲ ਦੀ ਨਿਗਾਹ ਰੱਖ ਰਹੇ ਆ। ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 124 ਲੱਖ MT ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ Punjab ਦੀ ਮੰਡੀਆਂ 'ਚ ਆ ਰਹੀ ਹੈ, ਮੈਨੂੰ ਲੱਗਦਾ ਵੀ ਅਸੀਂ ਬੜਾ ਈਜ਼ੀਲੀ ਉਹ ਟਾਸਕ ਵੀ ਪੂਰਾ ਕਰਾਂਗੇ। ਉਹ ਜਿਹੜੀ ਇਹ ਬੰਪਰ ਫਸਲ ਆ ਰਹੀ ਹੈ, ਇਹ ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਵੀ ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ Punjab ਤੋਂ ਜਾਊਗਾ। ਸੋ ਲਗਾਤਾਰ Punjab ਦੇ ਅੰਦਰ ਵੱਖ-ਵੱਖ ਜਿਹੜੀਆਂ ਮੰਡੀਆਂ ਨੇ, ਚਾਹੇ ਉਹ ਰੋਪੜ ਦੀ ਮੰਡੀ ਹੋਵੇ, ਬੰਗੇ ਦੀ ਮੰਡੀ ਹੋਵੇ, ਚਾਹੇ ਉਹ ਖਰੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਤੇ ਮੈਂ Punjab 'ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ 'ਚ ਆਇਆ, ਸੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ। ਤੇ ਸਾਡਾ ਜੋ ਵਾਅਦਾ ਸਰਕਾਰ ਦਾ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਚੜ੍ਹਦੀ ਕਲਾ 'ਚ ਆਉਣ। ਅਸੀਂ ਸਾਰੇ ਪ੍ਰਬੰਧ ਕੀਤੇ ਆ, ਚਾਹੇ ਬਾਰਦਾਨੇ ਦਾ ਸਵਾਲ ਆ, ਚਾਹੇ ਕਰੇਟਾਂ ਦਾ ਸਵਾਲ ਆ, ਚਾਹੇ ਤਰਪਾਲਾਂ ਦਾ ਸਵਾਲ ਆ, ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ।
ਤੇ ਉਧਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀ ਮੰਡੀਆਂ ਦਾ ਦੌਰਾ ਕੀਤਾ ਗਿਆ। ਅਜਨਾਲਾ ਹਲਕੇ ਦੀਆਂ ਮੰਡੀਆਂ ਦਾ ਦੌਰਾ ਕਰਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਜਿੱਥੇ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ, ਉੱਥੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਕਿਸਾਨਾਂ ਦਾ ਹਰ ਇੱਕ ਦਾਣਾ ਮੰਡੀਆਂ ਵਿੱਚੋਂ ਚੁੱਕੇਗੀ ਅਤੇ ਮੰਡੀਆਂ ਦੇ ਵਿੱਚ ਸਰਕਾਰ ਦੀ ਪੂਰੀ ਤਿਆਰੀ ਹੈ। ਉਹਨਾਂ ਕਿਹਾ ਕਿ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਵੇਗੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਕਿਸਾਨਾਂ ਨੇ ਮੰਡੀਆਂ ਦੇ ਵਿੱਚ ਸੁੱਕੀ ਫਸਲ ਲਿਆਂਦੀ ਹੈ ਤੇ 24 ਘੰਟਿਆਂ ਦੇ ਅੰਦਰ ਅੰਦਰ ਸਰਕਾਰੀ ਏਜੰਸੀਆਂ ਦੇ ਵੱਲੋਂ ਫਸਲ ਦੀ ਖਰੀਦ ਕਰਕੇ 24 ਘੰਟਿਆਂ ਦੇ ਅੰਦਰ ਫਸਲ ਦੀ ਅਦਾਇਗੀ ਵੀ ਕਿਸਾਨਾਂ ਨੂੰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸਖਤ ਹੁਕਮ ਕੀਤੇ ਗਏ ਨੇ, ਜਿਸ ਦੀ ਪਾਲਣਾ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਸਾਨਾਂ ਨੂੰ ਬੰਪਰ ਫਸਲ ਦੀ ਵਧਾਈ ਵੀ ਦਿੱਤੀ ਹੈ। ਉਹਨਾਂ ਕਿਹਾ ਕਿ ਮੰਡੀਆਂ ਦੇ ਵਿੱਚ ਆਈ ਕਣਕ ਦਾ ਦਾਣਾ ਦਾਣਾ ਚੁੱਕਿਆ ਜਾਵੇਗਾ ਅਤੇ ਉਹਨਾਂ ਇਹ ਵੀ ਕਿਹਾ ਕਿ ਅਜਨਾਲਾ ਹਲਕੇ ਦੀਆਂ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਵਧੀਆ ਪ੍ਰਬੰਧ ਕੀਤੇ ਗਏ ਨੇ, ਨਾ ਕਿਸਾਨਾਂ ਨੂੰ ਕੋਈ ਦਿੱਕਤ ਆਉਣ ਦਿੱਤੀ ਜਾਵੇਗੀ, ਨਾ ਹੀ ਮਜ਼ਦੂਰਾਂ ਜਾਂ ਆੜ੍ਹਤੀਆਂ ਨੂੰ ਇਸ ਪੂਰੇ ਪ੍ਰਬੰਧ ਦੇ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਣ ਦਿੱਤੀ ਜਾਵੇਗੀ।
ਬਾਰਦਾਨੇ ਤੋਂ ਲੈ ਕੇ ਬਾਥਰੂਮਾਂ ਤੱਕ, ਪਾਣੀ ਤੱਕ, ਲਾਈਟ ਤੱਕ, ਸੜਕਾਂ ਤੱਕ, ਹਰ ਚੀਜ਼ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ, ਨਾ ਆੜ੍ਹਤੀਆਂ ਨੂੰ ਕੋਈ ਸਮੱਸਿਆ ਆਵੇ, ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ। ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ। ਔਰ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁਰਪ੍ਰੀਤ ਹੋਣਾਂ ਦੀ, ਜਿਹੜੇ ਆਪਣੇ ਜੀਤ ਦੇ ਨਾਮਾਨਗਾਰ ਨੇ, ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਮੈਨੂੰ ਬੜੀ ਖੁਸ਼ੀ ਹੋਈ। ਉਹ ਕਹਿੰਦੇ ਜੀ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ। ਮਤਲਬ ਅਸੀਂ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਬ ਤਲਾਈ ਹੋਊਗੀ, ਉਸੇ ਵੇਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ। ਸੋ ਪੂਰਾ ਪ੍ਰਬੰਧ ਹੈ ਅਜਨਾਲੇ ਦੇ ਵਿੱਚ, ਬਹੁਤ ਹੀ ਵਧੀਆ। ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਜਾਣਗੇ। ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ। ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਮਿਆਰੀ, ਸਰਦਾਰ, ਅਵਾਨ, ਉੱਥੇ ਵੀ ਚੱਲੇ ਆ। ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਜਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਹੋ ਗਈ।
ਪਹਿਲੀ ਵਾਰੀ ਇਦਾਂ ਦਾ ਹੋਇਆ ਕਿ ਜਿਹੜਾ ਅਜਨਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੰਮਲ ਨੇ, ਸੜਕ ਵੀ ਬਣੀ ਆ, ਸ਼ੈੱਡ ਵੀ ਪਏ ਨੇ।
ਤੁਸੀਂ ਸੁਪਨਾ ਲਿਆ ਸੀ ਇੱਕ 3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸੈਰਗਾਹ ਵਜੋਂ ਵਿਕਸਿਤ ਕਰਨਾ,
ਦੇਖੋ, ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ।
ਸੈਰਗਾਹ ਵਜੋਂ ਵਿਕਸਿਤ ਕਰਨ ਲਈ ਕਿਹਾ ਸੀ।
ਸੈਰ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਦੇ ਕੰਮ ਆਊਗੀ, 8 ਮਹੀਨੇ ਸ਼ਹਿਰੀਆਂ ਦੇ ਕੰਮ ਆਊਗੀ। ਸ਼ਹਿਰ ਵਾਸਤੇ ਇਦਾਂ ਦੀਆਂ ਸੜਕਾਂ ਬਣਾਤੀਆਂ, ਇਦਾਂ ਦੇ ਰਸਤੇ ਬਣਾਤੇ ਕਿ ਜਿੱਦਾਂ ਕੋਈ ਮਰਜ਼ੀ ਸੈਰ ਕਰੇ। ਔਰ ਜਿਹੜੇ ਸ਼ੈੱਡ ਬਣਾਏ ਆ, ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੌਪ ਦੇ ਸ਼ੈੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟੌਪ ਦਾ ਮਤਲਬ ਫਰਸ਼ ਜਿਹੜਾ ਪਾਤਾ। ਕਿਸੇ ਵੀ ਤਰ੍ਹਾਂ ਦੀ ਮਤਲਬ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਲਾਈਟਾਂ, ਪਾਣੀ, ਬਾਥਰੂਮ, ਹਰ ਤਰ੍ਹਾਂ ਦਾ ਪ੍ਰਬੰਧ ਕਰਤਾ। ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿਸੇ ਕਿਸੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਮਤਲਬ ਜਿਹੜੇ ਕਰਦੇ ਆ। ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ, ਆੜ੍ਹਤੀ ਵੀ ਲੈਣਗੇ ਔਰ ਸੀਜ਼ਨ ਤੋਂ ਬਾਅਦ ਅਜਨਾਲੇ ਦੇ ਸ਼ਹਿਰੀ ਵੀ ਲੈਣਗੇ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਪਿਛਲੇ 2 ਸਾਲਾਂ ਤੋਂ ਲਗਾਤਾਰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਬੰਦ ਨੇ। 2 ਸਾਲ ਪੂਰੇ ਹੋਣ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਖਤਮ ਹੋਣ ਤੋਂ ਬਾਅਦ Punjab ਲਿਆਂਦਾ ਜਾਵੇਗਾ, ਪਰ ਵੱਡਾ ਝਟਕਾ ਉਸ ਵੇਲੇ ਲੱਗਿਆ ਜਦੋਂ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਐਨਐਸਏ ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਅੰਮ੍ਰਿਤਪਾਲ ਸਿੰਘ ਦੀ ਨਜ਼ਰਬੰਦੀ ਨੂੰ 1 ਸਾਲ ਵਧਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨਐਸਏ ਲੱਗਿਆ ਹੋਇਆ, ਇਸ ਦੀ ਮਿਆਦ 1 ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ, ਯਾਨੀ ਕਿ ਹੁਣ 1 ਸਾਲ ਹੋਰ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਦੀ ਮਿਆਦ ਖਤਮ ਹੋਣ ਵਾਲੀ ਸੀ, ਜਿਸ ਨੂੰ ਲੈ ਕੇ Punjab ਪੁਲਿਸ ਵੱਲੋਂ ਵੀ ਉਸ ਨੂੰ Punjab ਨੂੰ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਪਰ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਦੀ ਮਿਆਦ ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਗਿਆ। ਸੋ ਇਸ ਵੇਲੇ ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਦੋਂ Punjab ਦੇ ਵਿੱਚ ਤਿਆਰੀ ਚੱਲ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ Punjab ਲਿਆਂਦਾ ਜਾਵੇਗਾ। ਅਜਿਹੇ ਵਿੱਚ 1 ਸਾਲ ਦਾ ਵਾਧਾ ਜਿਹੜਾ ਹੈ ਉਹਨਾਂ ਦੀ ਐਨਐਸਏ ਦੇ ਵਿੱਚ ਕਰ ਦਿੱਤਾ ਗਿਆ। ਸੋ 1 ਸਾਲ ਅੰਮ੍ਰਿਤਪਾਲ ਸਿੰਘ ਨੂੰ ਹੋਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੁਣ ਰਹਿਣਾ ਪਵੇਗਾ। ਉਧਰ ਅੱਤ ਦੀ ਗਰਮੀ ਕਾਰਨ ਜਿੱਥੇ ਇੱਕ ਪਾਸੇ ਪੂਰੇ ਉੱਤਰ ਭਾਰਤ ਦੇ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ, ਉੱਥੇ Punjab ਦੇ ਵਿੱਚ ਕਣਕ ਦੀ ਪੱਕੀ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਵਾਧੇ ਦੇ ਨਾਲ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਅਤੇ ਜਾਨੀ ਨੁਕਸਾਨ ਹੋਣ ਦੀਆਂ ਵੀ ਖਬਰਾਂ ਆ ਰਹੀਆਂ ਨੇ। ਬੀਤੇ 2 ਦਿਨਾਂ ਤੋਂ Punjab ਦੇ ਵਿੱਚ ਕਈ ਜਗ੍ਹਾ ਤੇ ਅੱਗ ਲੱਗਣ ਦੀਆਂ ਘਟਨਾਵਾਂ ਘਟ ਚੁੱਕੀਆਂ ਨੇ, ਜਿਸ ਦੇ ਕਾਰਨ ਵੱਡਾ ਮਾਲੀ ਨੁਕਸਾਨ ਹੋਇਆ ਅਤੇ ਕਈ ਜਾਨਾਂ ਵੀ ਜਾ ਚੁੱਕੀਆਂ ਨੇ। ਜੀਰਾ ਵਿਖੇ ਹਾਈਵੇ ਨੰਬਰ 54 ਦੇ ਨਜ਼ਦੀਕ ਪਿੰਡਾਂ ਧੰਨਾ ਸ਼ਹੀਦ, ਰਟੋਲ ਰੋਹੀ ਅਤੇ ਮਾਈਆਵਾਲਾ ਦੇ ਕਰੀਬ 50 ਏਕੜ ਕਣਕ ਦੀ ਫਸਲ ਦਾ ਨੁਕਸਾਨ ਹੋਣ ਦੀ ਗੱਲ ਸਾਹਮਣੇ ਆਈ ਹੈ। ਇਸ ਦੇ ਨਾਲ ਹੀ 100 ਏਕੜ ਨਾੜ ਵੀ ਸੜ ਕੇ ਸੁਆਹ ਹੋ ਗਿਆ। ਹਨੇਰੀ ਆਉਣ ਦੇ ਨਾਲ ਕਣਕ ਨੂੰ ਲੱਗੀ ਅੱਗ ਐਨੀ ਰਫ਼ਤਾਰ ਦੇ ਨਾਲ ਅੱਗੇ ਵਧੀ ਕਿ ਕਈ ਘੰਟਿਆਂ ਦੇ ਵਿੱਚ ਹੀ 4 ਪਿੰਡਾਂ ਦੀ ਖੜੀ ਕਣਕ ਸੜ ਕੇ ਸੁਆਹ ਹੋ ਗਈ। ਕਣਕ ਦੀ ਇਸ ਅੱਗ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਵੀ ਲਪੇਟ ਦੇ ਵਿੱਚ ਆ ਗਿਆ, ਜਿਸ ਕਾਰਨ ਅੱਗ ਦੇ ਵਿੱਚ ਝੁਲਸਣ ਕਾਰਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਧਰ ਮੋਗਾ ਦੇ ਬਾਘਾ ਪੁਰਾਣਾ ਤੋਂ ਵੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਇੱਕ ਧੀ ਆਪਣੇ ਪਿਤਾ ਨੂੰ ਚੁੱਪ ਕਰਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਇਸ ਕਿਸਾਨ ਦੀ ਕਣਕ ਦੀ ਫਸਲ ਦਾ ਵੱਡਾ ਨੁਕਸਾਨ ਹੋਇਆ, ਜਿਸ ਕਾਰਨ ਇਹ ਕਿਸਾਨ ਵੀ ਰੋ ਕੇ ਆਪਣੀਆਂ ਭਾਵਨਾਵਾਂ ਜ਼ਾਹਿਰ ਕਰ ਰਿਹਾ ਅਤੇ ਉਸ ਦੀ ਧੀ ਉਸ ਨੂੰ ਚੁੱਪ ਕਰਾ ਰਹੀ ਹੈ। ਇਹ ਤਸਵੀਰ ਵੀ ਇੰਟਰਨੈਟ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਬਾਘਾ ਪੁਰਾਣਾ ਦੇ ਵਿੱਚ ਵੀ ਪਿੰਡ ਨੱਥੂਵਾਲ ਡੈਮੂ ਦੇ ਨਜ਼ਦੀਕ 150 ਕਿੱਲੇ ਖੜੀ ਕਣਕ ਸੜ ਕੇ ਸੁਆਹ ਹੋ ਗਈ ਹੈ। ਕਿਸਾਨਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਇਆ। ਇਸ ਦੇ ਨਾਲ ਹੀ ਅੱਗ ਦੇ ਵਿੱਚ ਟਰੈਕਟਰ, ਟਰਾਲਾ, ਮੋਟਰਸਾਈਕਲ ਵੀ ਅੱਗ ਦੀ ਲਪੇਟ ਦੇ ਵਿੱਚ ਸੜ ਕੇ ਸੁਆਹ ਹੋ ਗਏ ਨੇ। Punjab ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਕਈ ਘਟਨਾਵਾਂ ਘਟੀਆਂ ਨੇ, ਜਿਸ ਦੇ ਵਿੱਚ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਨੁਕਸਾਨੀ ਗਈ ਫਸਲ ਦਾ ਮੁਆਵਜ਼ਾ ਕਿਸਾਨ ਆਗੂਆਂ ਵੱਲੋਂ ਮੰਗਿਆ ਜਾ ਰਿਹਾ ਅਤੇ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਵੀ ਨੁਕਸਾਨੀ ਗਈ ਫਸਲ ਦੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਦੇ ਵੱਲੋਂ 29 ਅਪ੍ਰੈਲ ਦਿਨ ਮੰਗਲਵਾਰ ਨੂੰ ਜਨਤਕ ਛੁੱਟੀ ਦਾ ਐਲਾਨ ਕੀਤਾ ਗਿਆ। ਸਰਕਾਰ ਨੇ ਫੈਸਲਾ 29 ਅਪ੍ਰੈਲ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਦੇ ਜਨਮ ਦਿਵਸ ਸੰਬੰਧੀ ਲਿਆ ਹੈ। ਇਸ ਦਿਨ ਸਾਰੇ ਸਕੂਲ, ਕਾਲਜ, ਸਰਕਾਰੀ ਦਫ਼ਤਰ ਅਤੇ ਹੋਰ ਵਪਾਰਕ ਅਦਾਰਿਆਂ ਦੇ ਵਿੱਚ ਛੁੱਟੀ ਰਹੇਗੀ। Punjab ਸਰਕਾਰ ਵੱਲੋਂ ਜਾਰੀ ਛੁੱਟੀਆਂ ਦੀ ਸੂਚੀ ਦੇ ਵਿੱਚ 29 ਅਪ੍ਰੈਲ ਨੂੰ ਵੀ ਸ਼ਾਮਲ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਭਗਵਾਨ ਪਰਸ਼ੂਰਾਮ ਭਗਵਾਨ ਸ਼੍ਰੀ ਵਿਸ਼ਨੂੰ ਦੇ ਅਵਤਾਰਾਂ ਦੇ ਵਿੱਚੋਂ ਇੱਕ ਨੇ। ਉਹਨਾਂ ਦਾ ਜਨਮ ਦਿਨ ਵਿਸਾਖ ਮਹੀਨੇ ਦੇ ਸ਼ੁਕਲ ਪੱਖ ਦੀ ਤੀਜੀ ਤਰੀਕ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਭਗਵਾਨ ਪਰਸ਼ੂਰਾਮ ਜਯੰਤੀ ਦੇਸ਼ ਭਰ ਦੇ ਵਿੱਚ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ ਤੇ ਇਸ ਦਿਨ ਅਕਸ਼ੇ ਤ੍ਰਿਤੀਆ ਹੋਣ ਕਰਕੇ ਅਣਸੁਲਝੇ ਵਿਆਹ ਵੀ ਹੁੰਦੇ ਨੇ। ਸੋ ਅਕਸ਼ੇ ਤ੍ਰਿਤੀਆ ਦੇ ਦਿਨ ਸੋਨਾ ਖਰੀਦਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਤੇ ਉਧਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕੇਂਦਰ ਸਰਕਾਰ ਦੀ, ਨਰਿੰਦਰ ਮੋਦੀ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹ ਨੈਸ਼ਨਲ ਹੈਰਾਲਡ ਮਾਮਲੇ ਦੇ ਵਿੱਚ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਵਰਗੇ ਵੱਡੇ ਆਗੂਆਂ ਨੂੰ ਫਸਾ ਕੇ ਉਹਨਾਂ ਦੀ ਪਾਰਟੀ ਨੂੰ ਡਰਾਉਣਾ ਚਾਹੁੰਦੀ ਹੈ। ਵਕਫ ਦੇ ਮੁੱਦੇ ਤੇ ਕੇਂਦਰ ਸਰਕਾਰ ਦੀ ਆਲੋਚਨਾ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਖੜਗੇ ਨੇ ਇਲਜ਼ਾਮ ਲਗਾਏ ਨੇ ਕਿ ਕਾਨੂੰਨ ਦੇ ਵਿੱਚ ਹਾਲ ਹੀ ਦੇ ਵਿੱਚ ਕੀਤੀਆਂ ਸੋਧਾਂ ਲੋਕਾਂ ਨੂੰ ਵੰਡਣ ਦੀ BJP ਅਤੇ ਆਰਐਸਐਸ ਦੀ ਸਾਜ਼ਿਸ਼ ਦਾ ਹਿੱਸਾ ਨੇ। ਉਹਨਾਂ ਇਹ ਵੀ ਕਿਹਾ ਕਿ ਬਕਸਰ ਦੇ ਦਲਸਾਗਰ ਸਟੇਡੀਅਮ ਦੇ ਵਿੱਚ ਪਾਰਟੀ ਦੀ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਰੈਲੀ ਨੂੰ ਸੰਬੋਧਨ ਕਰਦਿਆਂ ਖੜਗੇ ਨੇ ਇਲਜ਼ਾਮ ਲਗਾਏ ਨੇ ਕਿ ਕੇਂਦਰ ਦੀ ਮੋਦੀ ਸਰਕਾਰ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਵਰਗੇ ਸਾਡੇ ਨੇਤਾਵਾਂ ਨੂੰ ਨੈਸ਼ਨਲ ਹੈਰਾਲਡ ਮਾਮਲੇ ਦੇ ਵਿੱਚ ਫਸਾ ਕੇ ਕਾਂਗਰਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹ ਕਿਸੇ ਤੋਂ ਨਹੀਂ ਡਰਦੇ ਅਤੇ ਨਾ ਹੀ ਕਿਸੇ ਦੇ ਅੱਗੇ ਝੁਕਣਗੇ। ਕੇਂਦਰੀ ਜਾਂਚ ਏਜੰਸੀਆਂ ਦੇ ਅਧਿਕਾਰੀਆਂ ਨੇ ਤਲਾਸ਼ੀਆਂ ਲਈਆਂ ਨੇ, ਪਰ ਕੁਝ ਵੀ ਨਹੀਂ ਮਿਲਿਆ। ਅਜਿਹੇ ਇਲਜ਼ਾਮ ਵੀ ਉਹਨਾਂ ਕੇਂਦਰੀ ਜਾਂਚ ਏਜੰਸੀ ਦੀਆਂ ਜੋ ਉਹਨਾਂ ਵੱਲੋਂ ਛਾਪੇਮਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਲਗਾਏ ਨੇ। ਉਹਨਾਂ ਕਿਹਾ ਕਿ ਕਾਂਗਰਸ ਦੇ ਆਗੂ ਡਰਦੇ ਨਹੀਂ ਨੇ। ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਵਰਗੇ ਵੱਡੇ ਆਗੂਆਂ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਇਸ ਲਈ ਉਹ ਡਰਨ ਵਾਲੇ ਨਹੀਂ ਨੇ।
नेशनल हेराल्ड पेपर का नाम सुने आप? नहीं। ये पंडित जवाहरलाल नेहरू जी, पंडित जवाहरलाल नेहरू जी 1937 में, 1937 में ये नेशनल हेराल्ड पेपर निकाले थे। कई के लिए निकाले थे? देश के जनता को जागृत करना, देश को आजादी दिलाना, ये पेपर था। एक पेपर अंग्रेजी का जो नेशनल हेराल्ड पेपर है, एक पेपर था हिंदी में नवजीवन, और तीसरा था पटना से निकलने वाला कौमी आवाज। ये तीन पेपर जवाहरलाल नेहरू जी ने निकाला जनता की आवाज ब्रिटिश तक पहुंचाने के लिए, ब्रिटिश गवर्नमेंट को बताने के लिए और लोगों को जागृत करने के लिए। अरे उस पेपर पे, उस पेपर के अब जो चेयरमैन है, डायरेक्टर्स है, सोनिया गांधी जी और राहुल गांधी जी, और मैं भी हूं अब 5 साल से। अरे इनको डराने के लिए आप नेशनल हेराल्ड की प्रॉपर्टी जब्त करते हो। अरे वो कंपनी ऐसी कंपनी है जिसका कोई फायदा ले नहीं सकता, कोई प्रॉपर्टी ट्रांसफर नहीं कर सकता, कोई बेच नहीं सकता। ये है कंपनी।
क्या उनका सोनिया गांधी को आने वाला है प्रॉपर्टी? क्या प्रियंका गांधी जी को आएगा वो प्रॉपर्टी? क्या राहुल गांधी जी को वो प्रॉपर्टी आएगा? नहीं, वो प्रॉपर्टी वो कंपनी कभी बेच नहीं सकती। वो नेशनल हेराल्ड और कौमी आवाज और हिंदी का जो अपना नवजीवन, इसका ही रहेगा। लेकिन आप क्यों कर रहे भैया काम? कानून आपको मालूम है, इसका पैसा कोई हड़प नहीं सकता, इसका पैसा कोई लेकर नहीं जा सकता। ये तो उस एक्ट में है और उस कानून में है, ऐसी कंपनी है। लेकिन मोदी जी और ये शाह, ये आरएसएस के लोग सोनिया गांधी के डराकर राहुल जी को डराने की कोशिश कर रहे हैं, प्रियंका जी को डराने की कोशिश कर रहे हैं। ये लोग कभी डरने वाले नहीं, किसी के सामने झुकने वाले भी नहीं।
ਕਰਨਾਟਕਾ ਦੇ ਸਾਬਕਾ ਡੀਜੀਪੀ ਓਮ ਪ੍ਰਕਾਸ਼ ਆਪਣੇ ਘਰ ਦੇ ਵਿੱਚ ਮ੍ਰਿਤ ਪਾਏ ਗਏ ਨੇ। ਉਹ 1981 ਬੈਚ ਦੇ ਆਈਪੀਐਸ ਅਧਿਕਾਰੀ ਸਨ। ਉਹਨਾਂ ਦੀ ਪਤਨੀ ਦੇ ਉੱਤੇ ਉਹਨਾਂ ਦੇ ਕਤਲ ਦਾ ਇਲਜ਼ਾਮ ਲੱਗਾ ਹੈ। ਕਰਨਾਟਕਾ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਟੀਵੀ ਅਦਾਰੇ ਦੀ ਰਿਪੋਰਟ ਦੇ ਮੁਤਾਬਕ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਥੇ ਉਹਨਾਂ ਦੀ ਲਾਸ਼ ਮਿਲੀ ਹੈ, ਉੱਥੇ ਫਰਸ਼ ਤੇ ਹਰ ਜਗ੍ਹਾ ਖੂਨ ਫੈਲਿਆ ਹੋਇਆ ਸੀ। ਉਹਨਾਂ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤੇ ਪੁਲਿਸ ਵੱਲੋਂ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਓਮ ਪ੍ਰਕਾਸ਼ 1981 ਬੈਚ ਦੇ ਆਈਪੀਐਸ ਅਧਿਕਾਰੀ ਸਨ ਅਤੇ ਬਿਹਾਰ ਦੇ ਚੰਪਾਰਨ ਦੇ ਰਹਿਣ ਵਾਲੇ ਸਨ। 68 ਸਾਲਾਂ ਦੇ ਓਮ ਪ੍ਰਕਾਸ਼ ਨੇ ਭੂ ਵਿਗਿਆਨ ਦੇ ਵਿੱਚ ਐਮਐਸਸੀ ਕੀਤੀ ਸੀ ਅਤੇ 1 ਮਾਰਚ 2015 ਨੂੰ ਪੁਲਿਸ ਦੇ ਡਾਇਰੈਕਟਰ ਜਨਰਲ ਵੱਲੋਂ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਸਥਾਨਕ ਮੀਡੀਆ ਦੀਆਂ ਸ਼ੁਰੂਆਤੀ ਰਿਪੋਰਟਾਂ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦਾ ਕਤਲ ਸ਼ੱਕੀ ਹਾਲਾਤਾਂ ਦੇ ਵਿੱਚ ਹੋਇਆ, ਜਿਸ ਨੂੰ ਲੈ ਕੇ ਉਹਨਾਂ ਦੀ ਪਤਨੀ ਦੇ ਉੱਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਲੈ ਕੇ ਅਮਰੀਕਾ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਦੇਖਣ ਨੂੰ ਮਿਲੇ ਨੇ। ਅਮਰੀਕਾ ਭਰ ਦੇ ਵਿੱਚ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਲੋਕ ਸੜਕਾਂ ਤੇ ਉਤਰੇ ਨੇ ਤੇ ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਲੈ ਕੇ ਲੋਕਾਂ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਵੱਖੋ ਵੱਖਰੀਆਂ ਘਟਨਾਵਾਂ ਦੇ ਵਿੱਚ ਮੈਨਹਟਨ, ਨਿਊਯਾਰਕ ਅਤੇ ਵਾਈਟ ਹਾਊਸ ਦੇ ਸਾਹਮਣੇ ਵੱਡੀਆਂ ਰੈਲੀਆਂ ਕੀਤੀਆਂ ਗਈਆਂ ਨੇ। ਪ੍ਰਦਰਸ਼ਨਕਾਰੀਆਂ ਵੱਲੋਂ ਟਰੰਪ ਦੀਆਂ ਨੀਤੀਆਂ, ਜਿਸ ਦੇ ਵਿੱਚ ਟੈਰਿਫ ਸੰਬੰਧੀ ਧਮਕੀਆਂ ਸ਼ਾਮਲ ਨੇ, ਉਸ ਦੇ ਵਿਰੋਧ ਦੇ ਵਿੱਚ ਲੋਕ ਸੜਕਾਂ ਤੇ ਉਤਰੇ ਨੇ। ਨਿਊਯਾਰਕ ਦੇ ਵਿੱਚ ਵੀ ਪਿਛਲੇ ਦਿਨੀ ਪ੍ਰਦਰਸ਼ਨ ਹੋਏ ਨੇ। ਉਸ ਤੋਂ ਬਾਅਦ ਵਾਸ਼ਿੰਗਟਨ, ਸ਼ਿਕਾਗੋ ਵਰਗੇ ਸ਼ਹਿਰਾਂ ਦੇ ਵਿੱਚ ਵੱਡੇ ਪ੍ਰਦਰਸ਼ਨ ਦੇਖਣ ਨੂੰ ਮਿਲੇ ਨੇ ਤੇ ਹੁਣ ਮੈਨਹਟਨ ਦੇ ਵਿੱਚ ਵੱਡੇ ਪ੍ਰਦਰਸ਼ਨ ਦੇਖਣ ਨੂੰ ਮਿਲੇ ਨੇ। ਸੋ ਲਾਸ ਐਂਜਲਸ ਤੋਂ ਲੈ ਕੇ ਦੇਸ਼ ਭਰ ਦੇ ਵੱਡੇ ਸ਼ਹਿਰਾਂ ਦੇ ਵਿੱਚ 700 ਤੋਂ ਵੱਧ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਗਈ ਹੈ ਤੇ ਲਗਾਤਾਰ ਅਮਰੀਕਾ ਦੇ ਵਿੱਚ ਪ੍ਰਦਰਸ਼ਨ ਜਿਹੜੇ ਨੇ ਹੋ ਰਹੇ ਨੇ। ਪ੍ਰਦਰਸ਼ਨਕਾਰੀਆਂ ਨੇ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ, ਨੌਕਰੀਆਂ ਦੇ ਵਿੱਚ ਕਟੌਤੀ ਨੂੰ ਲੈ ਕੇ, ਆਰਥਿਕ ਯੋਜਨਾਵਾਂ ਨੂੰ ਲੈ ਕੇ ਅਤੇ ਵੱਖੋ ਵੱਖਰੇ ਦੇਸ਼ਾਂ ਦੇ ਉੱਤੇ ਲਗਾਏ ਗਏ ਟੈਰਿਫ ਨੂੰ ਲੈ ਕੇ ਵੱਡੇ ਪ੍ਰਦਰਸ਼ਨ ਕੀਤੇ ਨੇ ਅਤੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਇਸ ਮੌਕੇ ਕੀਤੀ ਗਈ ਹੈ। ਸੋ ਅਮਰੀਕਾ ਭਰ ਦੇ ਵਿੱਚ ਟਰੰਪ ਦੀਆਂ ਨੀਤੀਆਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਹੇ ਨੇ ਅਤੇ ਲੋਕ ਆਪਣੀ ਅਸੰਤੁਸ਼ਟੀ ਦਾ ਪ੍ਰਗਟਾਵਾ ਕਰਦੇ ਹੋਏ ਨਜ਼ਰ ਆ ਰਹੇ ਨੇ।